ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਖਾਲਸਾ ਪੰਥ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ।
ਹਾਂ, ਖਾਲਸੇ ਦਾ ਜਨਮ ਦਿਹਾੜਾ ਅੱਜ।
ਹਾਂਜੀ।
ਹਾਂ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਹਰ ਇੱਕ ਦਾ ਭਲਾ ਕਰੇ। ਦੇਸਾਂ ਵਿਦੇਸਾਂ ਦੇ ਵਿੱਚ ਭੈਣ ਭਰਾ ਵੱਸਦੇ ਆ, ਸੱਚੇ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਕਰਨੀ। ਤੇ ਜਿਹੜੇ ਇੱਥੇ ਸਾਡੇ ਵੀਰ ਵੱਸਦੇ ਆ ਇੰਡੀਆ ਦੀ ਧਰਤੀ ਤੇ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਮਾਲਕਾ, ਤੇ ਸਭ ਦਾ ਭਲਾ ਕਰਨਾ ਮਹਾਰਾਜ।
ਤੇ ਪਰਸੋਂ ਅਸੀਂ ਵਲੋਗ ਬਣਾਇਆ ਸੀ ਕਿ ਕਿੱਥੇ ਕਿੱਥੇ ਜਾਣਾ ਮੱਥਾ ਟੇਕਣ। ਆਪਾਂ ਕਿਹਾ ਸੀ ਪੁਲ ਪੁੱਗ ਤੇ ਜਾਣਾ ਵਾ, ਤੇ ਹੁਣ ਆਪਾਂ ਵੀ ਪੁਲ ਪੁੱਗ ਤੇ ਜਾ ਰਹੇ ਮੱਥਾ ਟੇਕਣ।
ਹਾਂ,
ਉੱਥੇ ਭੈਣ ਭਰਾਵਾਂ ਨੂੰ ਚਲੋ ਮਿਲਦੇ ਆ, ਨਾਲੇ ਦਰਸ਼ਨ ਕਰਾਉਂਦੇ ਆ ਗੁਰੂ ਘਰ ਦੇ।
ਵੇਖਦੇ ਆ ਭਲੇ ਕਿਹੜੇ ਕਿਹੜੇ ਸਬਸਕ੍ਰਾਈਬ ਮਿਲਦੇ ਸਾਨੂੰ ਉੱਥੇ, ਕਿੰਨੇ ਕੁ ਤੇ ਹੈਂ।
ਮਿਲਣਗੇ ਕਿ ਬਥੇਰੇ ਬਥੇਰੇ ਮਿਲਣੇ ਆ ਬਾਬੇ ਦੀ ਕਿਰਪਾ ਨਾਲ।
ਹਾਂ
ਚਲੋ ਆਓ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਈਏ ਬਾਬਾ ਜੀ ਦੇ ਘਰ ਦੇ।
ਹਾਂ, ਆਹ ਚਲੋ ਉੱਥੇ ਜਾ ਕੇ ਮਿਲਦੇ ਆ।
ਮਾਲਕ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਉੱਥੋਂ ਆਣ ਕੇ ਤੇ ਮੁੜ ਕੇ ਰਘਬੀਰ ਘਰ ਵੀਡੀਓ ਬਣਾਉਣ ਜਾਣਾ ਵਾ ਸਾਢੇ ਦਸ ਵਜੇ, ਤੇ ਨੌ ਦੇ ਇੱਥੇ ਵੱਜ ਗਏ ਆ। ਚੱਲ ਕੋਈ ਨਹੀਂ, ਗਿਆਰਾਂ ਵਜੇ ਨਹੀਂ, ਸਵਾ ਨੌ ਹੋ ਗਏ ਆ।
ਨੌ ਵੱਜ ਗਏ ਕਿ ਜ਼ਿਆਦਾ ਟਾਈਮ ਹੋ ਗਿਆ ਵਾ? ਨਹੀਂ ਨਹੀਂ, ਹਾਂ ਨਹੀਂ ਨਾ ਠੀਕ
ਸਵਾ ਨੌ ਹੋ ਗਿਆ ਤੇ ਸਮਝੋ ਗਿਆਰਾਂ ਵਜੇ ਤੱਕ ਚੱਲ ਅਸੀਂ ਆ ਹੀ ਜਾਣਾ ਵਾ।
ਹੈ।
ਚਲੋ ਗਿਆਰਾਂ ਵਜੇ ਤੱਕ ਆ ਜਾਣਾ ਆਪਾਂ, ਤੇ ਫੇਰ ਚਲੋ ਵੀਡੀਓ ਬਣਾਵਾਂਗੇ, ਫਿਰ ਤੁਹਾਨੂੰ ਮਿਲਾਵਾਂਗੇ ਰਘਬੀਰ ਹੋਣਾ ਨਾਲ ਵੀ।
ਆਹ
ਬਾਬਾ ਕਿਰਪਾ ਕਰੇ ਸੱਚੇ ਪਾਤਸ਼ਾਹ।
ਆ ਚਲੋ ਫਿਰ ਮਹਾਰਾਜ ਚੜ੍ਹਦੀ ਕਲਾ ਰੱਖੇ। ਲੈ ਲਿਆ ਆਪਣਾ ਪਰਸ ਪੁਰਸ ਜਿਹਾ ਤੂੰ?
ਆਵੇ ਪਿਆ ਪਰਸ ਬਾਹਰ।
ਅੱਛਾ, ਜੇ ਹੈਗਾ ਵੀ ਆ ਕੁਛ ਕਿ ਜਾਂ ਖਾਲੀ ਆ?
ਚਲੋ ਇਹ ਤਾਂ ਹੁਣ ਵੇਖਾਂਗੇ ਉੱਥੇ ਜਾ ਕੇ, ਬਾਬਾ ਦਊਗਾ ਕਿ ਉਹਦੇ ਕੋਲ ਮੰਗਣ ਜਾਣਾ ਆਪਾਂ।
ਐਨਕਾਂ ਲਾ, ਐ ਲੱਗਣਾ ਜਿਸ ਤਰ੍ਹਾਂ ਮਾਸਟਰਾਂ ਦੀ ਨਵੀਂ ਨਵੀਂ ਰਿਟਾਇਰਮੈਂਟ ਹੋਈ ਤੂੰ।
ਠੀਕ ਆ ਜੀ, ਧੰਨਵਾਦ ਤੁਹਾਡਾ। ਚਲੋ ਕੋਈ ਨਹੀਂ, ਬਾਬਾ ਕਿਰਪਾ ਕਰੇ।
ਹੈਂ? ਹਾਂ,
ਬਾਬੇ ਕੋਲ ਮੰਗਣ ਹੀ ਜਾਣਾ ਜਦੋਂ ਵੀ ਜਾਣਾ ਵਾ।
ਇੱਦਾਂ ਇੱਦਾਂ ਹੀ ਆ।
ਹਾਂ, ਮੰਗਤੇ ਬਸ
ਅਸੀਂ ਆ ਗੁਰੂ ਘਰ ਦੇ ਮੰਗਤੇ, ਤੇ ਇਹ ਆ ਵੀ ਜਿਹੜਾ ਨੀਵਾਂ ਹੋ ਕੇ ਮੰਗਦਾ ਮਾਲਕ ਉਹਦੀਆਂ ਝੋਲੀਆਂ ਭਰ ਦਿੰਦਾ।
ਭਰਦਾ ਸੱਚੇ ਪਾਤਸ਼ਾਹ। ਅਸੀਂ ਆਸ ਕਰਦੇ ਹਾਂ ਕਿ ਹਰ ਇੱਕ ਦੀਆਂ ਸੱਚੇ ਪਾਤਸ਼ਾਹ ਝੋਲੀਆਂ ਭਰੇ, ਹਰ ਇੱਕ ਨੂੰ ਖੁਸ਼ੀਆਂ ਬਖਸ਼ੇ, ਧੀਆਂ ਪੁੱਤਾਂ ਦੁੱਧ ਪੁੱਤ ਦੀਆਂ ਦਾਤਾਂ ਹਰ ਇੱਕ ਨੂੰ ਮਾਲਕ ਬਖਸ਼ੇ, ਚੜ੍ਹਦੀ ਕਲਾ ਕਰੇ।
ਹਾਂ, ਕੋਈ ਨਿਰਾਸ਼ਾ ਨਾ ਜਾਵੇ ਇਹਨਾਂ ਚੀਜ਼ਾਂ ਤੋਂ, ਤੇ ਮਾਲਕ ਕਿਰਪਾ ਕਰੇ।
ਹਾਂ, ਇਹਨਾਂ ਚੀਜ਼ਾਂ ਤੋਂ। ਹਾਂ, ਚਲੋ ਆਜੋ।
ਤੇ ਚਲੀਏ ਫਿਰ, ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਜਾ ਕੇ ਹੁਣ ਪੁਲ ਪੁਖਤੇ, ਨਾਲੇ ਸੰਗਤਾਂ ਦੇ ਕਰਾਉਂਦੇ ਆ ਦਰਸ਼ਨ ਦਿਦਾਰੇ। ਹਾਂਜੀ, ਪਹੁੰਚ ਗਏ ਆਪਾਂ ਪੁਲ ਪੁਖਤੇ। ਸਬਸਕ੍ਰਾਈਬ ਆਉਂਦੇ ਆ, ਮਿਲ ਪਏ ਸਾਨੂੰ ਜੀ। ਹਾਂਜੀ, ਇਹ ਆ ਜੀ ਗੁਰਦੁਆਰਾ ਪੁਲ ਪੁਖਤਾ ਸਾਹਿਬ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦਾ।
ਰਘਬੀਰ ਘਰ ਵੀਡੀਓ
ਆਂਟੀ ਤੁਹਾਡੇ ਮਿਲ ਰਹੇ ਆ ਸਬਸਕ੍ਰਾਈਬਾਂ ਨੂੰ। ਕਿਹੜਾ ਪਿੰਡ ਆਪਣਾ ਜੀ? ਟਾਹਲੀ। ਅੱਛਾ ਅੱਛਾ, ਠੀਕ ਆ ਜੀ, ਧੰਨਵਾਦ ਤੁਹਾਡਾ।
ਤੇ ਫੇਰ ਮੁੜ ਕੇ ਤੁਰ ਹੀ ਪਏ ਆਪਾਂ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਸਾਧ ਸੰਗਤ ਜੀ, ਇਹ ਹੈ ਗੁਰਦ- ਗੁਰਦੁਆਰਾ ਪੁਲ ਪੁਖਤਾ ਸਾਹਿਬ, ਛੇਵੇਂ ਪਾਤਸ਼ਾਹ ਦਾ ਦਾ ਗੁਰਦੁਆਰਾ ਸਾਹਿਬ ਹੈ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ।
ਦੇਖਿਓ ਵਾਹਿਗੁਰੂ ਜੀ। ਪੈਰ ਧੋ ਕੇ ਸਿਰ ਢੱਕ ਜੀ, ਬੀਬੀਆਂ ਭੈਣਾਂ ਚੰਗੀ ਤਰ੍ਹਾਂ ਸਿਰ।
ਹਾਂਜੀ, ਕੀ?
ਇਧਰੋਂ ਦੀ ਆ ਜਾਓ ਤੇ ਆਪਣੇ ਨਾਲ। ਵਾਹਿਗੁਰੂ ਜੀ, ਸੰਗਤਾਂ ਦੇ ਦਰਸ਼ਨ ਮੇਲੇ ਕਰੋ ਜੀ। ਇੱਧਰ ਵੱਡੀ ਐਲ ਸੀ ਡੀ ਲੱਗੀ ਹੋਈ ਆ ਬਾਬੇ ਦੀ ਕਿਰਪਾ ਦੇ ਨਾਲ, ਜਿਹੜੀਆਂ ਸੰਗਤਾਂ ਮੱਥਾ ਟੇਕਣ ਡਈਆਂ ਅੰਦਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇਰੀ ਹੋ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੀੜ ਹੋ ਜਾਣੀ। ਅੱਛਾ ਅੱਛਾ।
ਹੁਣ ਚੇਤਾ ਭੁੱਲ ਗਿਆ ਮੈਨੂੰ ਚੱਕ।
ਕੌੜਾ ਸੱਚ ਆ।
ਹਾਂਜੀ, ਕੋੜਾ।
ਹੁਸਨ ਤੇ ਗਰੀਬੀ ਚੱਲਣ ਡਈ ਆ, ਇੱਕ ਵਿਚੋਲਾ ਚੱਲ ਰਹੀ ਆ।
ਵਿਚੋਲਾ ਚੱਲਣ। ਬਹੁਤ ਸੋਹਣੀਆਂ, ਵਧੀਆ। ਪੱਤੀ ਨਨਾਣ ਬੜੀਆਂ ਚੱਲਣ ਡਈਆਂ।
ਹਾਂਜੀ, ਠੀਕ ਆ ਜੀ।
ਕਿਹੜਾ ਪਿੰਡ ਆਪਣਾ ਦੱਸਿਓ? ਬੇਗੋਵਾਲ।
ਅੱਛਾ, ਬੇਗੋਵਾਲ, ਠੀਕ ਆ।
ਆਇਆ ਪਰਿਵਾਰ ਨਾਲ? ਹਾਂਜੀ, ਆਏ ਸੀ, ਉਹ ਚ- ਅੱਗੇ ਲੰਘ ਗਏ।
ਅੱਛਾ ਅੱਛਾ, ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਨੂੰ ਸਬਸਕ੍ਰਾਈਬ ਮਿਲ ਰਹੇ ਆਂਟੀ ਤੁਹਾਡੀ ਨੂੰ, ਤੇ ਬਹੁਤ ਵਧੀਆ ਤੇ ਚੰਗਾ ਲੱਗਦਾ ਗੁਰੂ ਘਰ ਆਣ ਕੇ ਸੰਗਤਾਂ ਦੇ ਦਰਸ਼ਨ ਹੋ ਰਹੇ ਨਾਲੇ। ਤੇ ਇਹ ਆ ਜੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦਾ ਸਰੋਵਰ, ਜਿੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ।
ਇੱਥੇ ਛੇਵੇਂ ਪਾਤਸ਼ਾਹ ਨੇ ਘੋੜਾ ਬੱਧਾ ਸੀਗਾ। ਇੱਥੇ ਕਿੱਲਾ ਵੀ ਮੌਜੂਦ ਹੋਵੇਗਾ ਸ਼ਾਇਦ। ਤੁਹਾਨੂੰ ਉਹ ਲਾਗੇ ਵੇਖੋ, ਪੀਲਾ ਜਿਹਾ ਪਰਨਾ ਦਿਖਾਈ ਦੇਣ ਡਿਆ ਨਾ, ਉਹ ਕਿੱਲਾ ਸੀਗਾ ਜਿੱਥੇ ਛੇਵੇਂ ਪਾਤਸ਼ਾਹ ਨੇ ਘੋੜਾ ਬੱਧਾ ਸੀ। ਕਰਤਾਰਪੁਰ ਦੀ ਜੰਗ ਤੋਂ ਬਾਅਦ ਆਣ ਕੇ ਇਸ ਜਗ੍ਹਾ ਤੇ ਠਹਿਰੇ ਸੀਗੇ। ਇਸ ਜਗ੍ਹਾ ਤੇ ਘੋੜਾ ਬੱਧਾ ਸੀ ਮੇਰੇ ਸਤਿਗੁਰਾਂ ਨੇ। ਉਹ ਜ ਉਹ ਭੈਣ ਮੇਰੀ ਉਹ ਹੱਥ ਲਾ ਰਹੀ ਹੈ ਨਾ ਉਹ ਕਿੱਲੇ ਨੂੰ, ਇਸ ਕਿੱਲੇ ਦੇ ਨਾਲ ਘੋੜਾ ਬੱਧਾ ਸੀ ਮੇਰੇ ਸਤਿਗੁਰਾਂ ਨੇ। ਅੱਗੇ ਬਾਕੀ ਤੁਹਾਨੂੰ ਥੱਲੇ ਦਿਖਾਲਦੇ ਜਾ ਕੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਕੋਈ ਨਹੀਂ, ਬਣਾ ਲਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਤੁਸੀਂ ਵੇਖਦੇ ਸਾਡੀਆਂ
ਸਾਰੇ ਵੇਖਦੇ ਆ ਕਿ? ਠੀਕ ਆ, ਠੀਕ ਆ। ਤੁਹਾਨੂੰ ਲਾਗੋਂ ਦਿਖਾਲਦੇ ਆ ਜਿਹੜੇ ਕਿੱਲੇ ਦੇ ਨਾਲ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਘੋੜਾ ਬੱਧਾ ਸੀਗਾ, ਉਹ ਕਿੱਲੇ ਦੇ ਦਰਸ਼ਨ ਕਰਾਉਂਦੇ ਆ ਸਾਰੀਆਂ ਸੰਗਤਾਂ ਨੂੰ। ਸਾਧ ਸੰਗਤ ਜੀ, ਇਹ ਆ ਕਿੱਲਾ। ਛੇਵੇਂ ਪਾਤਸ਼ਾਹ ਨੇ ਕਰਤਾਰਪੁਰ ਦੀ ਜੰਗ ਤੋਂ ਬਾਅਦ ਆਣ ਕੇ ਇੱਥੇ ਠਹਿਰਾਓ ਕੀਤਾ ਸੀਗਾ। ਇਸ ਕਿੱਲੇ ਦੇ ਨਾਲ ਘੋੜਾ ਬੱਧਾ ਸੀ ਸਤਿਗੁਰਾਂ ਨੇ। ਸਾਰੀਆਂ ਸੰਗਤਾਂ ਨਤਮਸਤਕ ਹੋ ਰਹੀਆਂ, ਦਰਸ਼ਨ ਦਿਦਾਰੇ ਕਰ ਰਹੀਆਂ, ਨਾਲੇ ਇਸ਼ਨਾਨ ਕਰ ਰਹੀਆਂ।
ਚਲੋ ਤੁਸੀਂ ਮੇਰਾ ਹੁਣ ਪਰਸ ਫੜੋ ਤੇ ਮੈਂ ਇਸ਼ਨਾਨ ਕਰ ਆਵਾਂ।
ਹੈਂ ਹੈਂ
ਮੈਂ ਕਿਹਾ ਮੇਰਾ ਪਰਸ ਫੜੋ, ਮੈਂ ਇਸ਼ਨਾਨ ਕਰ ਆਵਾਂ।
ਉਹਦਾ ਕਹਿ ਨੌਕਰ ਬਣ ਮੇਰਾ ਹੁਣ ਘੜੀ ਦੀ ਘੜੀ।
ਨਹੀਂ, ਇਦਾਂ ਥੋੜੀ ਹੁੰਦਾ, ਸੇਵਾ ਵਾ।
ਹਾਂਜੀ, ਦੇ ਦਿਓ, ਦੇ ਦਿਓ ਬਾਈ।
ਪਰਮਤ ਪਾਏ ਕਣਕ ਚੜਾਏ, ਗੁਰ ਕੈ ਸ਼ਬਦ ਮਰੈ ਮਨ ਮਾਹੇ, ਸੁੰਦਰ ਸੁਭਾਗ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ।
ਮਾਹੀ ਹੱਸਿਆ ਠੰਡ ਪਈ ਕਾਲਜੇ ਨੂੰ, ਜਦੋਂ ਆਪਣੀ ਖਿੜੀ ਗੁਲਜ਼ਾਰ ਵੇਖੀ। ਕਲੀ ਕਲੀ ਚੋਂ ਡੁੱਲਦਾ ਨੂਰ ਦਿਸਿਆ, ਫੁੱਲ ਫੁੱਲ ਤੇ ਨਵੀਂ ਬਹਾਰ ਵੇਖੀ। ਇੱਧਰ ਫਸਲ ਕਿਸਾਨ ਦੀ ਪੱਕ ਰਹੀ ਸੀ, ਉਧਰ ਸਿੱਖੀ ਦੀ ਫਸਲ ਤਿਆਰ ਵੇਖੀ। ਫੜੀ ਜੱਟ ਦੇ ਹੱਥ ਵਿੱਚ ਦਾਤਰੀ ਸੀ, ਬਾਜਾਂ ਵਾਲੇ ਦੇ ਹੱਥ ਤਲਵਾਰ ਵੇਖੀ। ਬਾਜਾਂ ਵਾਲੇ ਦੇ ਹੱਥ ਤਲਵਾਰ ਵੇਖੀ। ਇਹੋ ਜਿਹਾ ਦਰ ਨੀ ਕੋਈ ਜਿੱਥੇ ਹੋਣ ਰਹਿਮਤਾਂ ਹਜ਼ਾਰ ਨੀ ਮੇਰਾਂ ਦੇ ਮਾਹੀਆ, ਕਵਿਤਾ ਦੀ ਖਿੜ ਜਾਏ ਬਹਾਰ ਨੀ ਮੇਰਾਂ ਦੇ ਮਾਹੀਆ।
ਹਾਂਜੀ, ਆਂਟੀ ਨੂੰ ਸਬਸਕ੍ਰਾਈਬਰ ਹੋਰ ਮਿਲੇ ਆ।
ਗਾਉਂਦੇ ਗੰਧਰਵ ਜਤੀਸਰ, ਵਰਤਨ ਸਿੱਧ ਸਾਧ ਤਪੀਸਰ, ਜਲ ਥਲ ਜਿਉ ਜਪਨ ਮਨੀਸ਼ਰ, ਪੈਂਕਾ ਵਰ ਮੰਗੇ ਕਵੀਸ਼ਰ, ਕੋਮਲ ਸੋਹੀ ਮੈਤੇ ਨਾਲ ਲਗਾਨ ਜੀ ਚਰਨਾਂ ਨਾਲ ਲੱਗੀਆਂ। ਟੁੱਟ ਨਾ ਟੁੱਟ ਨਾ ਪ੍ਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ।
ਚਲੋ ਠੀਕ ਆ ਜੀ।
ਚਲੋ ਜੀ, ਚੱਲੀਏ ਹੁਣ।